ਆਪਣੀ ਆਪ ਜਾਓ, ਜਾਓ ਫਿਰ। ਕਿਉਂ ਜਾਓ? ਅਰੇ ਪਬਲਿਕ ਆ, ਪੁੱਛੋ ਪਬਲਿਕ ਨੂੰ, ਪੁੱਛੋ। ਕਿਉਂ ਪੁੱਛੋ? ਪੁੱਛੋ ਪਬਲਿਕ ਨੂੰ। ਧੋਖੇ ਨਾਲ ਲਾਇਸੈਂਸ ਫੜਿਆ। ਹੁਣ ਵੀ ਕਹਿੰਦਾ ਵੀਰੇ ਸਟਾਰਟ ਕਰਦਾ, ਪਟਾਕਾ ਵੱਜ ਗਿਆ, ਅੱਗ ਲਾ ਦੂੰ। ਜਿਹੜਾ ਪਟਾਕੇ ਦੀ ਗੱਲ ਹੋਈ ਆ, ਪਟਾਕਾ। ਤੁਸੀਂ ਮੈਨੂੰ ਰੋਕਿਆ, ਤੁਸੀਂ ਮੈਨੂੰ ਰੋਕਿਆ।
ਆਹੋ, ਮੈਂ ਚਲਾਨ ਕੀਤਾ, ਚਲਾਨ।
ਮੇਰਾ ਚਲਾਨ ਕਰ ਦੋ, ਧੋਖੇ ਨਾਲ ਚਲਾਨ ਕੀਤਾ।
ਰਸੀਦ ਲੈਣੀ ਤਾਂ ਲੈ ਲਾ।
ਮੈਂ ਰਸੀਦ ਕੀ ਕਰਨੀ ਆ? ਰਸੀਦ ਮੈਂ ਥਾਣੇ ਆ ਕੇ ਲਊਂਗਾ।
ਲੈ ਲਓ ਜੀ, ਥਾਣੇ ਲੈ ਲਓ।
ਭਾਜੀ ਨਜਾਇਜ਼ ਕੰਮ ਆ।
ਹਾਂ, ਠੀਕ ਹੈ ਸਰ।
ਕੁਛ ਨਿਕੰਮੇ ਅਫਸਰਾਂ ਕਰਕੇ ਪੰਜਾਬ ਪੁਲਿਸ ਬਦਨਾਮ ਹੋ ਰਹੀ ਆ।
ਰਸੀਦ ਲੈਣੀ ਚਾਹੁੰਦੇ ਲੈ ਲਓ।
ਮੈਂ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ ਵੀਰੇ, ਪਰ ਸਾਡੇ ਕੁਛ ਨਿਕੰਮੇ ਅਫਸਰਾਂ ਕਰਕੇ ਪੰਜਾਬ ਪੁਲਿਸ ਨਾਲ ਬਦਨਾਮ ਹੋ ਰਿਹਾ। ਸ਼੍ਰੀਮਾਨ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਕੁਛ ਨਿਕੰਮੇ ਅਫਸਰਾਂ ਦਾ ਤਬਾਦਲਾ ਕੀਤਾ ਜਾਵੇ। ਮੈਂ ਚੜ੍ਹਦੀ ਕਲਾ ਸਪੋਰਟਸ ਕਲੱਬ ਲੁਧਿਆਣਾ ਦਾ ਗੈਰੀ ਬੋਪਰ ਹੈ, ਸੀਨੀਅਰ ਪੰਜਾਬ ਗੋਲਡ ਮੈਡਲਿਸਟ ਗੱਲ ਕਰ ਰਿਹਾ ਵੀਰੇ। ਔਰ ਸਾਡੀ ਵੀਰੇ ਲੁਧਿਆਣੇ ਦੇ ਵਿੱਚ ਇੱਕ ਸੇਵਾ ਚੱਲਦੀ ਆ ਪਿਛਲੇ 10 ਸਾਲ ਤੋਂ। ਕਿਸੇ ਨੂੰ ਸ਼ਹਿਰ ਦੇ ਵਿੱਚ ਖੂਨ ਦੀ ਲੋੜ ਹੋਵੇ ਵੀਰੇ, ਸਾਨੂੰ ਫੋਨ ਕਰਦੇ ਆ। ਸਾਡਾ ਇੱਕ ਬੰਦਾ ਜਾ ਕੇ ਖੂਨਦਾਨ ਕਰਕੇ ਆਉਂਦਾ। ਦੱਸੋ ਫਿਰ ਅਸੀਂ ਹੁੱਲੜਬਾਜ਼ੀ ਕਰਾਂਗੇ? ਅਸੀਂ ਤਾਂ ਭੈਣਾਂ ਨੂੰ ਮਦਦ ਕਰਦੇ ਆ, ਲੋਕਾਂ ਨੂੰ ਫ੍ਰੀ ਕੰਮ ਤੇ ਲਵਾਉਂਦੇ ਆ ਵੀਰੇ। ਚੜ੍ਹਦੀ/ਕਲਾ/ਜੌਬਸ ਇੰਸਟਾਗ੍ਰਾਮ ਤੇ ਸਰਚ ਕਰ ਲਓ ਵੀਰੇ, ਲੋਕਾਂ ਨੂੰ ਫ੍ਰੀ ਕੰਮ ਤੇ ਲਵਾਉਂਦੇ ਆ। ਇੱਕ ਵੀ ਬੰਦਾ ਕਰੇ ਵੇ, ਲੁਧਿਆਣੇ ਸ਼ਹਿਰ ਦੇ ਵਿੱਚ ਅੱਧੀ ਤਨਖਾਹ ਲੈਂਦੇ ਆ, ਮੈਂ ਫ੍ਰੀ ਸੇਵਾ ਦਿੰਦਾ ਵੀਰੇ। ਪਹਿਲਾਂ ਮੇਰੇ ਤੇ ਕੈਮਰਾ ਲਾਓ।
ਇਹਨੂੰ ਇੱਧਰ ਕਰ ਲੈ ਮਾੜਾ।
ਪਬਲਿਕ, ਨਾ ਨਾ ਨਾ, ਪਬਲਿਕ ਹੀ ਦੱਸੂਗੀ।
ਆਹ ਸਲਾਂਸਰ ਚੇਂਜ ਆ।
ਅੱਛਾ ਜੀ, ਠੀਕ ਆ ਜੀ, ਕਰੋ ਵੀਰੇ।
ਸਾਰਾ ਸਲਾਂਸਰ ਚੇਂਜ ਕੀਤਾ ਮੋਟਰਸਾਈਕਲ ਦਾ ਜੀ।
ਪਬਲਿਕ ਨੇ ਕੀ ਦੱਸਣਾ? ਹੁਣ ਮੇਰੀ ਸੁਣੋ ਵੀਰੇ, ਕੈਮਰਾ ਉੱਤੇ ਕਰੋ।
ਲਾ ਯਾਰ। ਹੋਇਆ ਕੀ ਆ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਕੀ ਹੈ ਸਰ ਤੁਹਾਡਾ?
ਮੈਂ ਤੁਹਾਡਾ ਆਪਣਾ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਲੁਧਿਆਣਾ ਮੌਜੂਦਾ ਗੈਰੀ ਬੋਪਰ ਹੈ, ਗੈਰੀ ਸਿੱਧੂ ਬੋਲ ਰਿਹਾ ਵੀਰੇ। ਆ ਸਾਡੇ ਅਫਸਰ ਨੇ ਪੰਜਾਬ ਪੁਲਿਸ ਦੇ ਜਸਮੇਲ ਸਿੰਘ ਜੀ, ਇਹਨਾਂ ਨੇ ਮੈਨੂੰ ਰੋਕਿਆ। ਮੈਨੂੰ ਕਾਹਲੀ 'ਚ ਮੇਰੇ ਸਿਰ ਤੇ ਪੱਗ ਬੰਨ੍ਹੀ ਆ, ਹੈਲਮਟ ਦੀ ਕੋਈ ਲੋੜ ਨਹੀਂ, ਲਾਇਸੈਂਸ ਮੇਰੇ ਕੋਲੇ ਆ। ਸੱਚ ਬੋਲੂੰਗਾ ਵੀਰੇ, ਆਰਸੀ ਮੇਰੇ ਕੋਲ ਹੈ ਨਹੀਂ ਸੀ। ਮੈਂ ਕਿਹਾ ਭਾਜੀ ਆਰਸੀ ਘਰੇ ਰਹਿ ਗਈ ਮੇਰੇ, ਮੈਂ ਸੱਚਾਈ ਆ। ਇਹਨਾਂ ਨੇ ਕਿਹਾ ਬੇਟਾ ਲਾਇਸੈਂਸ ਦੇ ਦਿਓ, ਮੈਂ ਕਿਹਾ ਜੀ ਲੈ ਲਓ। ਫਿਰ ਮੈਨੂੰ ਕਹਿੰਦੇ ਨੇ ਜੀ ਤੁਹਾਡਾ ਚਲਾਨ ਕਰਨਾ। ਮੈਂ ਕਿਹਾ ਬਾਈ ਜੀ ਕਾਹਦਾ? ਕਹਿੰਦਾ ਪਟਾਕਾ ਵੱਜਦਾ। ਮੈਂ ਕਿਹਾ ਜਨਾਬ ਤੁਸੀਂ ਪਟਾਕਾ ਮਾਰ ਦਿਓ, ਪਟਾਕਾ ਵੱਜ ਗਿਆ ਮੈਂ ਇੱਥੇ ਅੱਗ ਲਾ ਕੇ ਫੂਕ ਜੂੰ। ਫਿਰ ਮੈਨੂੰ ਕਹਿੰਦਾ ਤੂੰ ਮੇਰੇ ਨਾਲ ਪੰਗੇ ਨਾ ਲੈ, ਤੂੰ ਮੇਰੇ ਨਾਲ ਉਹ ਨਾ ਕਰ, ਮੈਂ ਤੈਨੂੰ ਆਹ ਕਰ ਦੂੰ, ਮੈਂ ਤੈਨੂੰ ਬੰਦ ਕਰ ਦੂੰ। ਬਾਈ ਜੀ ਕੀ ਗਲਤੀ ਆ? ਮੈਂ ਵੀਰੇ 2004 ਦੇ ਵਿੱਚ, 2004 ਚ senior Punjab power lifting gold medalist ਆ ਔਰ ਨੈਸ਼ਨਲ ਗੋਲਡ ਆ ਵੀਰੇ ਮੇਰਾ। ਲਗਾਤਾਰ ਜ਼ਿਲ੍ਹੇ ਵਿੱਚ ਮੈਂ 3 ਸਾਲ ਗੋਲਡ ਮੈਡਲ ਜਿੱਤਿਆ ਹੋਇਆ ਜੀ। ਮੈਨੂੰ ਪੰਜਾਬ ਪੁਲਿਸ ਦੀ ਵਰਦੀ ਮਿਲੀ ਸੀ 2004 ਦੇ ਵਿੱਚ। ਮੈਂ ਕਿਉਂ ਛੱਡੀ ਆ? ਕਿਉਂ ਛੱਡੀ ਆ ਵੀਰੇ? ਭੈੜੇ ਅਫਸਰਾਂ ਕਰਕੇ, ਕੁਝ ਗੰਦੇ ਅਫਸਰਾਂ ਕਰਕੇ ਮੈਂ ਵਰਦੀ ਛੱਡੀ ਆ ਵੀਰੇ। ਆ ਜਨਾਬ ਖੜੇ ਨੇ, ਪੁੱਛ ਲਓ। ਜਨਾਬ ਕਹਿੰਦੇ ਪਬਲਿਕ ਨੂੰ ਪੁੱਛੋ, ਪਬਲਿਕ ਹੀ ਦੱਸੂਗੀ। ਦੱਸੋ, ਮੈਂ ਕੋਈ ਪਟਾਕਾ ਨਹੀਂ ਮਾਰਿਆ, ਮੈਂ ਕੋਈ ਰੇਸ ਨਹੀਂ ਦਿੱਤੀ। ਦੱਸੋ ਵੀਰੇ ਕੀ ਗਲਤੀ ਆ?
ਸਰਦਾਰ ਬੰਦਾ ਵਾਂ। ਆ ਮੇਰਾ ਕਾਰਡ ਆ, ਕੈਮਰਾ ਮਾਰ ਦੋ। ਕਿਸਾਨ ਮਜ਼ਦੂਰ ਏਕਤਾ ਦਾ ਮੈਂ ਸੀਨੀਅਰ ਆਗੂ ਆ ਵੀਰੇ, ਔਰ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਆ ਵੀਰੇ ਮੈਂ, ਗੈਰੀ ਸਿੱਧੂ, ਗੈਰੀ ਵਪਾਰ। ਮੇਰੀ ਵੀਡੀਓ ਬਣਾ ਲਓ। ਪਬਲਿਕ ਕੀ ਬੋਲੂਗੀ ਦੱਸੋ? ਵੀਰ ਖੜੇ ਸੀਗੇ, ਮੈਂ ਕੀ ਨਜਾਇਜ਼ ਕੀਤਾ ਬੋਲੋ ਵੀਰੇ।
ਖੜੇ ਦੱਸਿਓ ਬਾਈ ਜੀ।
ਵੀਰੇ, ਗਲਤ ਗੱਲ ਨਹੀਂ ਕਰਨੀ, ਸਰਦਾਰ ਬੰਦੇ ਆ, ਗਲਤ ਗੱਲ ਨਾ ਕਰਿਓ। ਨਹੀਂ, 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 ਨਹੀਂ। ਇਹਨਾਂ ਨੇ ਧੋਖੇ ਨਾਲ ਮੇਰਾ ਲਾਇਸੈਂਸ ਫੜਿਆ, ਫੇਰ ਮੈਨੂੰ ਕਹਿੰਦੇ ਵੀਰੇ ਮੈਂ ਚਲਾਨ ਕਰਨਾ, ਬੌਂਡ ਕਰਨਾ। ਕੀ ਬੌਂਡ ਕਰਨਾ ਵੀਰੇ? ਪਟਾਕਾ ਮਾਰੋ ਵੀਰੇ।
ਹਾਂਜੀ ਸਰ, ਮਾਮਲਾ ਕੀ ਹੋਇਆ?
ਸ਼੍ਰੀਮਾਨ ਜੀ, ਰੇਸ ਦੇ ਕੇ ਤੇਜ਼ ਰੇਸ ਦੇ ਨਾਲ ਆ ਰਿਹਾ ਸੀ, ਜਿਹਦੀ ਕਿ ਆਵਾਜ਼ ਬਹੁਤ ਜ਼ਿਆਦਾ, ਸਲੈਂਸਰ ਚੇਂਜ ਕੀਤਾ ਹੋਇਆ। ਇਸ ਬੰਦੇ ਨੂੰ ਆਪਾਂ ਰੋਕਿਆ ਤੇ ਰੋਕਣ ਦੇ ਬਾਵਜੂਦ ਇਹ ਸ਼੍ਰੀਮਾਨ ਜੀ ਤੋਂ ਮੈਂ ਪਿਆਰ ਨਾਲ ਕਿਹਾ, ਮੈਂ ਕਿਹਾ ਵੀਰ ਜੀ, ਤੁਹਾਡਾ ਸਲੈਂਸਰ ਚੇਂਜ ਕੀਤਾ ਹੋਇਆ ਵੀ ਆਪਾਂ ਚਲਾਨ ਕਰਨਾ, ਲਾਇਸੈਂਸ ਦਿਓ। ਤੇ ਆਪਾਂ ਲਾਇਸੈਂਸ ਮੰਗਿਆ, ਲਾਇਸੈਂਸ ਲੈ ਲਿਆ ਤੇ ਉਸ ਤੋਂ ਬਾਅਦ ਮੈਂ ਚਲਾਨ ਕਰਨ ਲੱਗਾ ਜੀ, ਸ਼੍ਰੀਮਾਨ ਜੀ ਨੇ ਮੇਰੀ ਬੇਇੱਜ਼ਤੀ ਕਰੀ, ਬਹੁਤ ਜ਼ਿਆਦਾ ਬੋਲਦਾ ਰਿਹਾ ਵੀ ਮੈਂ ਐਂ ਕਰੂੰਗਾ ਜੀ, ਮੇਰਾ ਤੁਸੀਂ ਚਲਾਨ ਕਿਵੇਂ ਕਰ ਸਕਦੇ ਹੋ, ਤੁਸੀਂ ਬੰਦ ਕਿਵੇਂ ਕਰ ਸਕਦੇ ਹੋ, ਮੈਂ ਪੁਲਿਸ ਦਾ ਐਂ ਕਰਦਾ ਜੀ, ਮੈਂ ਪੁਲਿਸ ਨਾਲ ਵੀ ਪੁਲਿਸ ਇਦਾਂ ਦੀ ਆ। ਦੇਖੋ ਕਿੰਨਾ ਭੈੜਾ ਬੋਲ ਰਿਹਾ ਸੀਗਾ। ਹੁਣ ਵੀ ਤੁਹਾਡੇ ਲਾਈਵ ਦੇ ਵਿੱਚ ਕਿੰਨਾ ਪੁਲਿਸ ਬਾਰੇ ਕਿੰਨਾ ਗਲਤ ਬੋਲਿਆ।
ਕੁਝ ਮਾੜੇ ਅਫਸਰਾਂ ਕਰਕੇ।
ਦੇਖੋ, ਆਹ ਦੇਖੋ ਕਿੰਨੀ ਹੁਣ ਵੀ ਕਿੰਨੀ ਮਿਸਬਿਹੇਵ ਕਰ ਰਿਹਾ।
ਕੁਝ ਅਫਸਰ ਬਦਨਾਮ ਆ।
ਠੀਕ ਆ ਜੀ, ਇਹਦਾ ਜਿਹੜਾ ਸਲੈਂਸਰ ਆ, ਸਲੈਂਸਰ ਚੇਂਜ ਕਰਨ ਕਰਕੇ ਆਪਾਂ ਚਲਾਨ ਕੀਤਾ, ਲਾਇਸੈਂਸ ਆਪਣੇ ਕੋਲ ਆ।
ਵੀਰੇ, ਕੁਝ ਅਫਸਰ ਬਦਨਾਮ ਆ। ਪਬਲਿਕ ਨੂੰ ਪੁੱਛੋ ਵੀਰੇ, ਮੈਂ ਕੀ ਗਲਤੀ ਕੀਤੀ ਆ?
ਮਿਹਰਬਾਨੀ, ਬਹੁਤ ਬਹੁਤ ਧੰਨਵਾਦ।